ਹਰ ਜੁਗ ਜੁਗ ਭਗਤੇ ਪਾਇਆ ਪੈਜ ਰਗਦਾ ਆਇਆ ਰਾਮ ਰਾਜੇ ਹਰਨਾਕਸ਼ ਦੁਸ਼ਟ ਹਰ ਮਾਰਿਆ ਪ੍ਰਹਿਲ ਸਲੋਕ ਮਹੱਲਾ ਪਹਿਲਾ ਦੁਖਦਾਰ ਉਸਕ ਰੋਗ ਪਿਆ ਦਾ ਸੁਖਤਾ ਮਨਾ ਹੋਈ ਧੂਮ ਕਰਤਾ ਕਰਨਾ ਮੈਂ ਨਹੀਂ ਜਾਹੂੰ ਕਰੀ ਨਾ ਹੋ ਬਲਿਹਾਰੀ ਕੁਦਰਤ ਵਸਿਆ ਤੇਰੇ ਅੰਤ ਨ ਜਾਏ ਲਖਿਆ ਰਹਾ ਹਾਂ ਜਾਤ ਮੈਂ ਜੋਤ ਜੋਤ ਮੈਂ ਜਾਤਾ ਅਸਲ ਕਲਾ ਕਰ ਪੂ ਰਹਿਆ ਤੂੰ ਸੱਚਾ ਸਾਹਿਬ ਸਿਫਤ ਸਵਾਲੇ ਜਨ ਸੋ ਪਰਪਿਆ ਸੋ ਨਾਨਕ ਕਰਤੇ ਕੀਆ ਬਾਤਾਂ ਜੋ ਕੁਝ ਕਰਨਾ ਸੂ ਕਰ ਰਿਹਾ ਸੋਦਰ ਰਾਗ ਆਸਨ ਲਾ ਪਹਿਲਾ ਇੱਕ ਓੰਕਾਰ ਸਤ ਗੁਰੂ ਸਾ ਸੋਦਰ ਤੇਰਾ ਤਿਹਾਰ ਸੋ ਕਰ ਤੇਹਾ ਜਤਬੈ ਸਰਬ ਸਮਾਲੇ ਵਾਜੇ ਤੇਰੇ ਨਾਮ ਦੇ ਨੇ ਸੰਖਾ ਕੇਤੇ ਤੇਰੇ ਗਵਨ ਹਾਰੇ ਕੇਤੇ ਤੇਰੇ ਰਾਗ ਪਰਿਸ਼ੋਖਹੀਏ ਕੇਤੇ ਤੇਰੇ ਗਵਨ ਹਾਰੇ ਗਵਨ ਤੁਧ ਨੂੰ ਪਵਣ ਪਣੀ ਬੈਸੰਤਰ ਗਾਵੇ ਰਾਗ ਤਰਮੁ ਦੁਆਰੇ ਗਵਨ ਤੁਧ ਨੂੰ ਚੈਤ ਕੋ ਕਤਿ ਲਿਖ ਜਾਨ ਲਿਖ ਲਿਖ ਤਰਮੁ ਵਿਚਾਰੇ ਗਾਵੁ ਤੁਧ ਨੂੰ ਈਸਰ ਵਰਮਾ ਦੇਵੀ ਸੋਹਣ ਤੇਰੇ ਸੁਦਾ ਸੁvareਗਾ ਗਾਵਨ ਤੁਧਨੋ ਇੰਦ੍ਰੇਂਦਰਾ ਸੁਨੇ ਬੱਟੇ ਦੇਵ ਤੇ ਆਦਰ ਕਾਲੇ ਗਾਵਨ ਤੁਧਨੋ ਸੇ ਦਸਮਾਤੀ ਅੰਦਰ ਗਾਵਨ ਤੁਧਨੋ ਸਾਧ ਵਿਚਾਰੇਗਾ ਗਾਵਨ ਤੁਧਨੋ ਜਤੀਸ਼ਤੀ ਸੰਤੋਖੀ ਗਾਵਨ ਤੁਧਨੋ ਵੀਰ ਕਰਾਰੇ ਗਾਵਨ ਤੁਧਨੋ ਪੰਡਿਤ ਪੜਨ ਰਖੀਸਰੇ ਜੁਗ ਜੁਗ ਵੇਦਾ ਲਾਲੇ ਤਦਮੋ ਮੋਹਣੀ ਆ ਮਨਮੋਹਣ ਸੁਰਤ ਮਾਛਣਿਆਲੇ ਗਾਵਨ ਤਦਮੋ ਰਤਨ ਉਪਾਏ ਤੇਰੇ 86 ਤੀਰਥ ਨਾਲੇ ਗਾਵਨ ਤਦਮੋ ਜੋਧ ਮਹਾਬਸੂਰਾ ਗਾਵਨ ਤਦਮੋ ਖਾਣ ਚਾਰੇ ਗਾਵਨ ਤਦਮੋ ਖੰਡ ਮੰਡਲ ਬ੍ਰਹਮੰਡ ਕਰ ਕਰ ਰੱਖਦੇ ਧਾਰੇ ਸਈ ਤਦਮੋ ਗਾਵਨ ਜੋ ਤੁਦ ਭਾਵਨ ਰਤੇ ਤੇਰੇ ਪਗਤਰਸਾਲੇ ਹੋਰ ਕੀਤੇ ਤੁਦਨੋਂ ਗਾਵਨ ਸੇ ਮੈਂ ਚਿਤਨਾ ਆਵ ਲਾਲਕਿਆ ਵਿਚਾਰੀ ਸੋਈ ਸੋਈ ਸਦਾ ਸਚ ਸਾਹਿਬ ਸੱਚਾ ਸਾਚੀ ਨਾਹੀ ਹੈ ਬੇਹੋਸੀ ਜਾਏ ਨਾ ਜਾਸੀ ਰਤਨਾ ਜਨ ਵਿੱਚ ਆਈ ਰੰਗੇ ਰੰਗੇ ਫੱਤੀ ਕਰ ਕਰ ਜਨਸੀ ਮਾਇਆ ਜਨ ਪਾਇ ਕਰ ਕਰ ਦੇਖ ਕਿ ਤਾ ਆਪਣਾ ਜੀਵ ਤਸਦੀ ਵਢਾਈ ਜੋ ਸੁਭਾਵੈ ਸੋਈ ਕਰਸੀ ਫਿਰ ਕੁਮਨ ਕਰਨਾ ਚਾਈ ਸੋ ਬਾਤ ਸਾਹ ਸਹਾ ਬਾਤ ਸਾਹਿਬ ਨਾਨਕ ਰਹਿਣ ਰਜਾਈ ਅਸਮ ਲਾ ਪਹਿਲਾ ਸੁਣ ਵਡਾ ਆਖੇ ਸਭ ਕੋ ਏ ਕੇਵਡ ਵੰਡਾ ਟਿੱਠਾ ਕੋ ਕੀਮਤ ਪਾਏ ਨ ਕਹਿਆ ਜਾਏ ਕਹਿਣ ਵਾਲੇ ਤੇ ਰਹੇ ਸੁਪਾਈ ਵੱਡੇ ਮੇਰੇ ਸਾਹਿਬਾ ਗਹਿਰ ਗੰਬੀਰਾ ਗੁਣੀ ਗਹਿਰਾ ਕੋਈ ਨ ਜਾਣੇ ਤੇਰਾ ਕਿਤਕੀ ਵਿਟਚੀਰਾ ਸਭ ਸੁਰਤੀ ਮਿਲ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਏ ਗਿਆਨ ਤਿਆਨੀ ਗੁਰ ਗੁਰਹਾਈ ਕਹਿਣ ਨਾ ਜਾਈ ਤੇਰੀ ਤਿਲ ਵਡਾਈ ਸਭ ਸਤ ਸਭ ਤਪ ਸਭ ਚੰਗਿਆਈਆ ਸਦਾ ਕੁਲ ਖਾਂਕੀਆਂ ਵੜੇ ਆਈਆ ਤਦ ਵਿਣ ਸਦੀ ਕਿ ਨਾ ਪਾਇਆ ਕਰਮ ਮਿਲ ਨਾਹੀ ਥਕ ਰਹਾਇਆ ਆਖਣ ਵਾਲਾ ਕਿਆ ਵਿਚਾਰਾ ਸਿਫਤੀ ਭਰੇ ਤੇਰੀ ਜਸਤੂ ਤੇ ਹੈ ਕਿ ਸਿਆ ਚਾਰਾ ਨਾਨਕ ਸਤਿ ਸਵਾਰਨ ਹਾਰਾ ਆਸਾ ਮਨ ਲਾ ਫਲਾ ਆਖਾਂ ਜੀਵਾ ਦੁਸਰੈ ਮਰ ਜਾਉ ਆਖਣ ਓਖਾ ਸਚਨਾ ਹੋ ਸਚ ਨਾਮ ਕੀ ਲਗੇ ਊਖ ਬਤੂਖੇ ਖਾਏ ਚਲਿਏ ਤੇ ਮੇਰੀ ਮਾਇ ਸਤਿ ਸਾਹਿਬ ਸੱਚਾ ਸੱਚ ਨਾਮ ਕੀ ਦਿਲ ਵਡਿਆਈ ਆਖਥ ਏਕੇ ਮਤ ਨਹੀਂ ਪਾਇ ਜੇ ਸਭ ਮਿਲ ਕੇ ਆਖਣ ਪਾਏ ਵਡਾ ਨਾ ਹੋਵੇ ਘਾਟ ਨਾ ਜਾਏ ਨਾ ਤੂ ਮਰੇ ਨਾ ਹੋਵੇ ਸੋਤ ਦੇਦਰ ਹੈ ਨਾ ਚੂਕੇ ਪੂਗ ਗੁਣ ਇਹੋ ਹੋਰ ਨਾਹੀ ਤੇਰੀ ਬਾਤ ਜਿਨ ਦਿਨ ਕਰ ਤੈ ਕੀ ਤੂਰਾ ਖਸਮ ਵਿਸਾਰ ਤੇ ਕਮ ਜਾਖ ਨਾਨਕ ਨਾ ਵੈ ਬਾਜਿਸ ਨਾਮ ਮਰਾ ਗੁਰ ਜੀ ਮਹੱਲਾ ਚੌਥਾ ਹਰ ਕੀ ਜਨ ਸਤਗੁਰ ਸਤਪੁਰਖ ਬਿਨਾ ਕਰੋ ਗੁਰਪਾਸ ਧਮ ਕੀ ਰੇ ਕਰਮ ਸਤਗੁਰ ਸਰਨਾਈ ਕਰ ਦਿਆ ਨਾਮ ਕਰਤਾਸ ਮੇਰੇ ਮੀਤ ਗੁਰਦੇਵ ਮੋਕੋ ਰਾਮ ਨਾਮ ਪਰਦਾਸ ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ ਹਰ ਕੀ ਲਿੰਧ ਹਮਰੀ ਰਹਿ ਰਾਸ ਹਰ ਜਨ ਕੇ ਵਡ ਪਾਗ ਵਡੇਰੇ ਜਿਨ ਹਰ ਹਰ ਸਰਤਾ ਹਰ ਤਾਸ ਹਰ ਹਰ ਨਾਮ ਲੱਇ ਤਸੈ ਮਿਲ ਸੰਗਤ ਗੁਣ ਪਰਦਾਸ ਜਿਨ ਹਰ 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 ਰਸ ਨਾਮ ਨਪਾਇਆ ਇਹ ਬਾਗ ਨਹੀਂ ਜੰਪਾ ਤੂ ਸਤਗੁਰ ਸਰਣ ਸੰਗਤ ਨਹੀਂ ਆਈ ਤ੍ਰਿਗ ਜੀਵੈ ਤ੍ਰਿਗ ਜੀਵਸ ਜਿਨ ਹਰ ਜਨ ਸਤਗੁਰ ਸੰਗਤ ਪਾਈ ਤਿਨ ਤੁਰ ਮਸਤਕ ਲਿਖਿਆ ਲੇਖਾਸ ਤਨ ਤਨ ਸਤ ਸੰਗਤ ਜਿਤ ਹਰ ਰਸ ਨਾਨਕ ਨਾਮ ਵਰਗਾਸ ਰਾਜੂ ਜੀ ਮਹਲਾ ਪਜਵਾ ਕਾਹੇ ਰੇ ਮਨਛਤ ਵੇ ਉਤਮ ਜਾ ਆਹਰ ਹਰ ਜੀ ਪਰਿਆ ਸੈਲ ਪਥਰ ਮੈਂ ਜੰਤੀ ਪਾਏ ਤਾ ਕਰਜਿਤ ਅਗੇ ਕਰ ਤਰਿਆ ਮੇਰੇ ਮਾਦੂਰ ਜੀ ਸਤ ਸੰਗਤ ਮਿਲੈ ਸੋ ਦਰਿਆ ਗੁਰ ਪ੍ਰਸਾਦ ਪਰਮ ਪਦ ਪਾਇ ਸੁਕੇ ਕਸ਼ਟ ਹਰਿਆ ਜਨਨ ਪਿਤਾ ਲੋਕ ਸੁਤ ਬਨਤਾ ਹੋਏ ਨ ਕਿਸ ਕੀ ਦਰਿਆ ਸਿਰ ਸਿਰ ਰਿਜਿ ਸੁਬਾਹੇ ਠਾਕੁਰ ਕਾਹੇ ਮਨ ਤੋ ਕਰਿਆ ਦੇਉ ਆਵੇ ਸੈ ਕੋ ਸਾ ਇਸ ਪਾਛੈ ਬਛਰੇ ਛਰਿਆ ਜਿਨ ਕਵਣ ਖਿਲਾਵੇ ਕਮਣ ਝਕਾਵੇ ਮਨ ਮੈਂ ਸਿਮਰਨ ਕਰਿਆ ਸਭ ਨਿਧਾਨ ਦਸ ਅਸ਼ਟ ਸਿਧਾਨ ਆਤੁਰ ਕਰ ਤਲ ਦਰਿਆ ਜਨ ਨਾਨਕ ਬਲ ਬਲ ਸਤ ਬਲ ਜਾਈਏ ਤੇਰਾ ਅੰਤ ਨ ਪਰਉ ਰਾਗ ਅਸਾ ਮਹਲਾ 4 ਸੋਖ ਰਖ ਇੱਕ ਓਮਕਾਰ ਸਤਿਗੁਰ ਪਰਸਾਦ ਸੋਖੁ ਰਖ ਨਿਰੰਤਰ ਹਰਪੁਰਖ ਨਿਰੰਜਨ ਹਰ ਅਗਮ ਅਦਮ ਤਾਰਾ ਸਭ ਧਿਆਵੈ ਸਭ ਧਿਆਵੈ ਤੁਜੀ ਹਰ ਸੱਚੇ ਸਿਰਜਣਹਾਰ ਸਭ ਜੀ ਤੁਮਾਰੇ ਜੀ ਆ ਕਾਧ ਤਰ ਅਰਥਾਵ ਸੰਤੋ ਜੀ ਸਭ ਦੁਖ ਬਸਾਰਨ ਹਾਰਾ ਹਰਿਆਪੇ ਠਾਕੁਰ ਹਰਿਆਪੇ ਸੇਵਕ ਜੀ ਕਿਆ ਨਾਨਕ ਜੰਤ ਵਿਚਾਰਾ ਤੂ ਕਟ ਕਟ ਅੰਦਰ ਸਰਬ ਨਿਰੰਤਰ ਜੀ ਹਰ ਏਕੋ ਪੁਰਖ ਸਮਾਣਾ ਇਕ ਦਾਤੀ ਇਕ ਤੇਖਾਰੀ ਜੀ ਸਭ ਤੇਰੇ ਤੋਂ ਦੁਬਿ ਟਾਣਾ ਆਪੇ ਦਾਤਾ ਆਪੇ ਭੁਖਤਾ ਜੀ ਹਉ ਤਦ ਬਿਨ ਅਵਰ ਨ ਜਾਣਾ ਤੂ ਪਾਰ ਬ੍ਰਹਮ ਦੇ ਅੰਤ ਦੇ ਅੰਤ ਜੀ ਤੇਰੇ ਕੀ ਗੁਣਿਆ ਤੁਖਾਣਾ ਜੋ ਸੇਵੈ ਜੋ ਸੇਵੈ ਤੂ ਤੀ ਸਤਿ ਨਾਨਕ ਤਿਨ ਕੁਰਬਾਣਾ ਹਰ ਧਿਆਵੈ ਹਰ ਧਿਆਵੈ ਤੂ ਤੀ ਜਨ ਜਗ ਮਹਿ ਸੁਖ ਵਾਸੀ ਸੇ ਮੁਕਤ ਸੇ ਮੁਕਤ ਪਈ ਜਨ ਹਰ ਧਿਆਇ ਆਦੀ ਤਿਨ ਟੂਟੀ ਜਮਕੀ ਫਾਸੀ ਜਿਨ ਨਿਰਪਉ ਜਨ ਹਰ ਨਿਰਪਉ ਧਿਆਇ ਆਦੀ ਤਿਨ ਕਉ ਪਉ ਸਭ ਗਵਾਸੀ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ ਹਰ ਹਰ ਰੂਪ ਸਮਾਸੀ ਸੈਤਾਨ ਸੈਤਾਨ ਜਨ ਹਰ ਤਿਆ ਜੀ ਜਨ ਨਾਨਕ ਤੈਨ ਪਰ ਜਾਸੀ ਤੇਰੀ ਭਗਤ ਤੇਰੀ ਭਗਤ ਕੰਡਾ ਜੀ ਪਰੇ ਬੇਅੰਤ ਅੰਤ ਅ ਤੇਰੀ ਭਗਤ ਤੇਰੀ ਭਗਤ ਸਲਾਹ ਤੁਦ ਜੀ ਹਰ ਅਨਕ ਅਨੇਕ ਅਨਤ ਕਾਲ ਤੇਰੀ ਧਨਕ ਤੇਰੀ ਅਨਕ ਕਰੈ ਹਰ ਪੂਜਾ ਜੀ ਤਪਤਾ ਪੈ ਜਪੇ ਦੇ ਅੰਤ ਤੈਰੇ ਨੀ ਤੇਰੇ ਨੀ ਪੜੈ ਕੋ ਸਮਰਤ ਸਾਸਤ ਜੀ ਕਰ ਕਿਰਿਆ ਖਾਤ ਕਰਮ ਤਰੰਤਾ ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ ਜੋ ਪਾਵੈ ਮੇਰੇ ਹਰਿ ਭਗਵੰਤਾ ਆਤਮਿਕ ਅਪਰੰਪਰ ਕਰਤਾ ਜੀ ਤੁਧ ਜੇਵੜਿਆਰ ਨ ਕੋਈ ਤੁਜੁ ਤੁਜੁ ਏਕੋ ਸਦਾ ਸਦਾ ਤੁਮ ਏਕੋ ਜੀ ਤੂੰ ਨਹਿ ਚਲ ਕਰਤਾ ਸੋਈ ਤੁਧ ਆਪੇ ਪਾਵੈ ਸੋਈ ਵਰਤੈ ਜੀ ਆਪੇ ਕਰੈ ਸੋਹੋਈ ਤੁਧ ਆਪੇ ਸ੍ਰੇਸ਼ਟ ਸਭ ਉਪਾਈ ਜੀ ਤੁਧ ਆਪੇ ਸਚ ਸਭ ਹੋਈ ਨਾਨਕ ਗੁਣ ਦਾ ਵਹਿ ਕਰਤੇ ਕੀ ਜੀ ਜੋ ਸਭ ਸੈ ਕਜਣੋਈ ਅਸਮਲ ਚੌਥਾ ਤੂੰ ਕਰਤਾ ਸੁਚਿਆਰ ਮਹੰਡਾ ਸਾਈ ਜੋ ਤੂੰ ਭਵੈ ਸੋਈ ਥਿਸੀ ਜੋ ਤੂੰ ਦੇਹੈ ਬਣੀ ਤਾਰਾ ਜਿਸ ਨੂੰ ਕਿਰਪਾ ਕਰੇ ਤਿਨ ਨਾਮਰਤਨ ਪਾਇਆ ਗੁਰਮੁਖ ਲਾਗਾ ਮਨ ਮੁਖ ਗਵਾਇਆ ਸੁਦ ਆਪ ਵਿਚੋੜਿਆ ਆਪ ਮਿਲਾਇਆ ਤੂੰ ਦਰਿਆਓ ਸਭ ਤੁਝ ਹੀ ਮਾਹੇ ਤੁਦ ਬਿਨ ਤੂ ਜਾ ਸੰਜੋਗੀ ਮੇਰਾ ਜਿਸਮੋਂ ਤੂੰ ਜਾਣਾ ਹੈ ਸੋ ਹੀ ਜਨ ਜਾਣੈ ਹਰ ਗੁਣ ਸਦਹੀ ਆਤਮ ਖਾਣਾ ਜਿਨ ਹਰ ਸੇਵਿਆ ਤੈਨ ਸੁਖ ਪਾਇਆ ਸਹਜੇ ਹੀ ਹਰ ਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕੀਆ ਸਭੂ ਦਬਿੰਦੂ ਜਾ ਗੁਰ ਨ ਕੋਈ ਊੰਕਾਰ ਕਰਵੇ ਖੈ ਦਨ ਸੁਈ ਦਨ ਨਾਨਕ ਗੁਰਮੁਖ ਪ੍ਰਗਟ ਹੋਏ ਅਸ ਮਹਲਾ ਪਹਿਲਾ ਸਰਵਰੜੈ ਪਹਿਲੇ ਨਵਾਸਾ ਪਾਣੀ ਪਪਤ ਨਹੀਂ ਕੀਆ ਪੰਕਜ ਮੋਹ ਪਾਗ ਨਹੀਂ ਚਾਲੈ ਮੰ ਦੇ ਕਉ ਤਹਿ ਡੂਬੇ ਲੇ ਮਨ ਕੀ ਇੱਕ ਨ ਚੇਤ ਸਮੂੜ ਮਨਾ ਹਰ ਬਿਸਰਤ ਤੇਰੇ ਗੁਣ ਗਲਿਆ ਨਾ ਹੁ ਚਤੀ ਸਤੀ ਨਹੀਂ ਪੜਿਆ ਮੂਰਖ ਮੁਕਦਾ ਜਨਮ ਪਿਆਰ ਪ੍ਰਣਵਤ ਨਾਨਕ ਤਨ ਕੀ ਸਰਨਾ ਜਿਨ ਤੂੰ ਨਾਹੀ ਵਿਸਰਿਆ ਅਸ ਮੱਲਾ ਪੰਜਵਾਂ ਪਾਈ ਪ੍ਰਾਪਤ ਮਾਨਕ ਦੇ ਹੁਰੀਆ ਗੋਬਨ ਮਿਲਣ ਕੀ ਤਿਰਪਰੀਆ ਅਵਰ ਕਾਜ ਤੇਰੇ ਕਿ ਤੈ ਨ ਕਾਮਿਲ ਸਾਧ ਸੰਗਤਿ ਪਦ ਕੇਵਲ ਨਾਮ ਸੰਗਾਮਲਾ ਪਵ ਚਲ ਤਰਨ ਕੈ ਜਨਮ ਕਥਾ ਜਾਤ ਜਿੰਦ ਮਾਇਆ ਕੈ ਤਪ ਤਪ ਸੰਜਮ ਤਰਮ ਨ ਕਮਾਇਆ ਸੇਵ ਸਾਧਨਾ ਗਿਆਨ ਹਰ ਰਾਇ ਕਹਉ ਨਾਨਕ ਹਮਿ ਸ਼ਰਨ ਪਰੇ ਕੀ ਰਖੂ ਸਰਮਾ ਇੱਕ ਓਂਕਾਰ ਸ੍ਰੀ ਵਾਜੁ ਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸ਼ਮੀ ਕਬਿਓ ਬਾਤ ਦੇ ਦੀ ਚੋਕਈ ਹਮੇਂ ਕਰੂ ਹਾਥ ਦੇ ਰੱਛਾ ਪੂਰਨ ਹੋਏ ਚਿਤ ਕੀ ਇਛਾ ਤਉ ਚਰਨਨ ਮੰਨ ਰਹੇ ਦੇ ਦੁਸ਼ਟ ਸਬੈ ਤੁਮ ਕਾਬੋ ਆਹੋ ਹਾਥ ਦੇ ਮੋਹੇ ਬਚਾਓ ਕੀ ਬਸੈ ਮੋਰੋ ਪਰਵਾਰਾ ਸੇਵਕ ਸਿਖ ਸਬੈ ਕਰਤਾਰਾ ਮੋਰ ਛਾਨਦ ਕਰ ਦੇ ਕਰੀਐ ਸਭ ਗੈਰਣ ਕੋ ਆਜ ਸੁਗਰੀਐ ਪੂਰਨ ਹੋਏ ਹਮਾਰੀ ਆਸਾ ਦੂਰ ਭਜਨ ਕੀ ਰਹੇ ਪਿਆਸਾ ਤਮੇ ਛਾੜ ਕੋਈ ਅਵਰਨ ਧਾਮ ਜੋ ਵਰ ਚਾਹੂ ਸਤਮ ਤੇ ਪਾਉ ਸੇਵਕ ਸਿਖ ਹਮਾਰ ਤਾਰੀਐ ਚੰ ਚੰ ਸਤਰ ਹਮਾਰੇ ਤੁਹੋ ਹੱਥ ਦੇ ਮੁਝੇ ਉਬਰੀਏ ਮਰਣ ਕਾਲ ਕਾ ਤ੍ਰਾਸ ਜਿਵਰੀਏ ਹੂ ਜੋ ਸਦਾ ਹਮਾਰੀ ਪਛਾ ਸਰੀ ਅਸਤ ਤੁ ਜੋ ਕਰਿਓ ਰੁਛਾ ਰਖ ਲਿਓ ਮੁਹ ਰਖਨ ਹਾਰੀ ਸਾਹਿਬ ਸੰਤ ਸਹਾਈ ਤੇ ਆਰੀ ਦੀਨ ਬੰਦ ਦੁਸ਼ਟਨ ਲਹੰਤਾ ਤੁ ਹੋ ਪੂਰੀ ਚਤੁਰ ਦਸਕੰਤਾ ਕਾਲ ਪਾਏ ਬ੍ਰਹਮ ਭਗਤਰਾ ਕਾਲ ਪਾਏ ਸ਼ਿਵ ਜੂ ਬਗਤਰਾ ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਸੋ ਜਵਨਕਾਲ ਜੋਗੀ ਸੁਖੀਓ ਵੇਦ ਰਾਜ ਬ੍ਰਹਮਾ ਲੋਕੀ ਜਵਨਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨਕਾਲ ਸਭ ਜਗਤ ਬਨਾਇਓ ਦੇਵ ਤੇਤ ਦੱਛਨ ਹੁ ਭੁਜਾਇਓ ਆਗ ਅੰਤ ਇਕੈ ਅਵਤਾਰਾ ਸੋਈ ਗਿਰੂ ਸਮਝਿਓ ਹਮਾਰਾ ਨਮਸਕਾਰ ਤਸਹੀ ਕੋ ਹਮਾਰੀ ਸਕਲ ਪ੍ਰਜਾਤਿ ਰਿਕਨ ਕੋ ਸੁਭਨ ਸੁਖ ਦੀਓ ਸਤਨਨ ਕੋ ਬਲ ਮੁਬਤੀ ਕਟਕਟ ਕੇ ਅੰਤਰ ਕੀ ਜਾਲ ਭਲੇ ਬੁਰੇ ਕੀ ਤੀਰ ਵਿਚਾਰ ਤਚੀਤੀ ਤੇ ਗੁੰਚਰ ਅਸਤੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਸੋਲਾ ਸੰਤਨਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੀ ਸੁਖੀ ਏਕ ਏਕ ਕੀ ਤੀਰ ਪਛਾਨਾ ਕਟਕਟ ਕੇ ਪਟਕਟ ਕੀ ਜਾਨਾ ਜਗ ਕਰਤ ਕਰਾ ਕਰਤਾ ਰ ਪ੍ਰਜਾ ਕਰਤ ਤਬ ਤੇ ਅਪਾਰ ਜਬਾ ਕਰਤ ਕਰਤ ਹੂੰ ਕਬ ਹੂੰ ਤੁਮ ਮੈਂ ਮਿਲਤ ਦੇ ਤਰ ਸਭ ਹੂੰ ਜੀਤੇ ਬਦਨ ਸਿਸ਼ਟ ਸਭ ਧਾਰੈ ਆਪ ਆਪਣੀ ਬੂਝ ਉਚਾਰੈ ਤੁਮ ਸਭ ਹੀ ਤੇ ਰਹਿਤ ਨਿਰਾਲਮ ਜਾਨਤ ਤੇਦ ਤੇਦ ਹਰਿਆ ਰੰਕਾਦ ਨਿਰਪਕਾ ਨਿਰਲੰਮ ਆਦਿ ਅਨੀਲ ਅਨਾਦ ਸੰਭ ਤਾਂ ਕਾ ਮੂੜ ਉਚਾਰਤ ਤੇਦ ਤਕੂ ਦੇਵਨ ਪਾਪ ਤਕੂ ਦੇਤਾ ਤਕੂ ਕਰਪਾ ਹਨ ਅਨਮਾਨਤ ਮਹਾ ਮੂੜ ਕਛਪੇਤ ਨਾ ਜਾਣਤ ਮਹਾ ਦੇਵ ਕੋ ਕਹਿਤ ਸਦਾ ਸ਼ਿਵ ਨਿਰੰਕਾਰ ਕਾਚੀ ਨਤਹਿ ਪਾਪ ਆਪਣੀ ਗੁਤ ਹੈ ਜੇਤੀ ਪਰਤ ਪਿੰਨ ਤਨ ਤੁਹਿ ਦਿੱਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿਤ ਸਦਾ ਪ੍ਰਥਮ ਸੰਸਾਰਾ ਇਕ ਰੂਪ ਅਨੁਕਸ ਰੂਪ ਅਰੰਕ ਭਿਉ ਰਾਵ ਕਈ ਸਜਦੇ ਰਚ ਸੇ ਤੇ ਜਕੀਨੀ ਉਤਪੁਚ ਖਾਨ ਬਹੁਰ ਰਜਦੀ ਤੁਮ ਫੂਲ ਰਾਜਾ ਹੈ ਬੈਠਾ ਕੋ ਸਪਟ ਪਇਓ ਸੰਤ ਰਿਖਾ ਸਗਦੀ ਸ੍ਰਿਸ਼ਟ ਦਿਖਾਇ ਚੰਪਵ ਆਦਿ ਜਗਤ ਸਰੂਪ ਸਯੰ ਭਵ ਅਗ ਰਖਾ ਮੇਰੀ ਤੁਮ ਕਰੋ ਸਿਖubar ਸਿਖ ਸੰਗ ਕਰੋ ਦੁਸ਼ਟ ਦਿਤੇ ਉਟਵਤ ਉਤਪਾਤ ਸਕਲ ਮਲੇਚ ਕਰੋ ਰਣ ਕਾਤਾ ਜੇ ਅਸਤੁ ਤਬ ਸਰਿ ਪਰ ਇਨ ਕੈ ਦੁਸ਼ਤ ਦੁਖਤਾ ਹੋਇ ਮਰੇ सुरख जवन पद परे तिहारे ते तिलक तुम संकट सब तार जो गल कोई कब बार धाय है ताके काल न कसै है अच्छा होए ताए सत काल दुष्ट अरि अनेत काल कृपा दृष्ट तन ताहे ने हर मोता के ताप तन समो हर हो रिद्ध सिद्ध करमो सब दूरी दुष्ट छ छ सकै निके ਬਾਰ ਜਨ ਤੁਮੈ ਸੰਭਾਰਾ ਕਾਲ ਫਾਸ ਦੇ ਤਾਹੇ ਬਾਰ ਜਨ ਨਰਨਾਮ ਤਿਹਾਰੂ ਕਹਾ ਦਾਰਿਤ ਦੁਸ਼ਟ ਕੋ ਤੇਰਾ ਖੜਗ ਦੇਤ ਮੈਂ ਸਰਨ ਤਿਹਾਰੀ ਆਪ ਹਾਤ ਦੇਹੁ ਬਾਰ ਸਰਪ ਤੋਰ ਮੋਹ ਸਹਾਰੇ ਦੁਸ਼ਟ ਕੋਖ ਤੇ ਲਿਖ ਬਚਾਈ ਸਤਿ ਰਬੀ ਸਵੇ ਬਹੁਤ ਹੀ ਨਿਕ ਹੈ ਹਮ ਇਕ ਨ ਜਾਣੀ ਅਸਰੀ ਇਸ ਪਾਲਿ ਕਰਪਾ ਤਮਨੀ ਕਰ ਮੈਂ ਨਾ ਕਿਉ ਸਭ ਤੂਹੀ ਬਖਾਨੀਉ ਲੋਹਰਾ ਸਗਲ ਦਵਾਰ ਉਛਾਟ ਕਹਿ ਤਹੋ ਤੁਹਾਰੋ ਦਵਾਰ ਬਾਹੇ ਗਹੀ ਕੀ ਲਾਜ ਅਸ ਗੋਬਿੰਦਾਸ ਬਹਾਰ ਰਾਮ ਕਲੀ ਮਹਲਾ ਤੁਜਾ ਅਨੰਦ ਸਤ ਗੁਰੂ ਸਾਧ ਅਨੰਦ ਧਿਆ ਮੇਰੀ ਮਾਏ ਸਤ ਗੁਰੂ ਮੈਂ ਪਾਇਆ ਸਤ ਗੁਰਤਾ ਪਾਇਆ ਸਹਿਜ ਸੀਤੀ ਮਨਵਤਿਆ ਵਦਾਨ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਦਾ ਬਣਿਆ ਸ਼ਬਦੋ ਤਗਾਵੋ ਹਰੀ ਕੇ ਰਾਮਨ ਜਨੀ ਵਸਾਇਆ ਕਹਿ ਨਾਨਕ ਮਨ ਮੇਰਾ ਤੂੰ ਸਦਾ ਰਹੁ ਹਰਨਾ ਲੈ ਹਰਨਾ ਰਖ ਮਨ ਮੇਰੇ ਦੂਖ ਸਭ ਸਾਰਨਾ ਅੰਕਾਰੋ ਕਰ ਤੇਰਾ ਕਰਤ ਸਭ ਸਵਾਰ ਸੁਬਨਾਦਲਾ ਸੁਨਰਤ ਸੁਆਮੀ ਸੋ ਫਿਮਨੋ ਕਸਾਰੇ ਕਹਿ ਨਾਨਕ ਮਨ ਮੇਰੇ ਸਦਾ ਰਹੁ ਹਰਨਾ ਤੇ ਸਾਚੇ ਸਾਹਿਬਾ ਕਿਆ ਨਹੀਂ ਕਰਤੇ ਈਰ ਸਬਤ ਹੈ ਜਿਸ ਦੇ ਹੈ ਸੁਫਾਰ ਸਦਾ ਸਿਫਤ ਸਲਾਹ ਤੇਰੀ ਨਾਮ ਮਨ ਸਾਵੈ ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਕਨੇਰੇ ਕਹੈ ਨਾਨਕ ਸੱਚੇ ਸਾਹਿਬ ਕਾ ਨਾਹੀ ਕਰ ਤੀਰ ਸੱਚਾ ਨਾਮ ਮਰਾ ਅਧਾਰ ਤੂ ਸੱਚਾ ਨਾਮ ਅਧਾਰ ਦਿਲ ਦਾ ਦਿਲ ਤੂ ਸਾਭ ਰਵਾ ਦਰਸਾਤ ਸੁਖਮਨ ਆਇ ਵਸਿਆ ਜਨ ਇਛਾ ਸਭ ਪੂਰਾਈਆ ਸਦਾ ਕੁਰਬਾਨ ਪਿਤਾ ਗੁਰ ਬੇਟੋ ਜਸਤਿ ਆਏ ਵਡਿਆਈਆ ਕਹਿ ਨਾਨਕ ਸੁਨੋ ਸੰਤੋ ਸ਼ਬਦ ਤਰੋ ਪਿਆਰੋ ਸੱਚਾ ਨਾਮ ਮੇਰਾ ਆਇ ਤਿਤਕਾਰ ਸੁਬਤ ਤਿਤਕਾਰ ਸੁਪਾਦੇ ਕਾਰ ਸੁਪਾਦੇ ਸ਼ਬਦ ਬਾਜੀ ਕਲਾ ਜਿਤ ਕਰਤਾਰਿਆ ਪੰਚ ਦੂਤ ਦਵਾਸ ਕੀਤੇ ਕਾਲ ਕੰਟਕ ਮਾਰਿਆ ਤੁਰ ਕਰਨ ਪਾਇਆ ਦਸ ਜਨ ਕੋ ਸੇ ਨਾਮ ਹਰ ਕੈ ਲਾਗੇ ਕਹਿ ਨਾਨਕ ਤਸ ਬੋਵਾ ਤਿਤਕਾਰ ਅਨਹਦ ਬਾਜੇ ਆਨੰਦ ਸਮੋ ਵਡ ਪਾ ਗਿਓ ਸਗਲ ਮਨੋਰ ਧੂਰੇ ਪਾਰ ਬ੍ਰਹਮ ਕ੍ਰਪਾਯਾ ਦੇ ਸਤਿ ਸੁਣ ਦੁਖ ਰੋਗ ਸੰਤਾਪ ਉਤਰੇ ਸੋਣੀ ਸੱਚੀ ਬਾਣੀ ਸੰਤ ਸਾਜਨ ਭਏ ਸਰਸੇ ਬੇਗੁਰਤੇ ਜਾਣੀ ਸੁਦੇ ਬਲਿਤ ਕਹਤੇ ਭਵਤ ਸਤਿਗੁਰ ਰਹਾ ਪਰਪੂਰੇ ਧਨਵੰਤ ਨਨਕ ਗੁਰ ਚਰਨ ਲਾ ਕੇ ਵਾਜੇ ਅਨਹਦ ਕੋਟੇ ਤੂੰ ਬਾਣੀ ਮਹਲਾ ਵਲ ਵਿੱਚ ਜਨ ਵਸਤੂ ਪਇਓ ਸਤ ਸੰਤੋਖ ਉਚਾਰੂ ਅੰਮ੍ਰਿਤ ਨਾਮ ਠਾਕੁਰ ਕਾ ਪਇਓ ਜਿਸ ਕਾ ਸਭ ਸੇ ਅਧਾਰੂ ਜੇ ਖੁਖਾਵੇ ਜੇ ਕਉ ਉੱਚਿਸ ਕਾ ਹੋਵੇ ਧਾਰੂ ਇਹ ਵਸਤ ਤਦ ਹੀ ਨਹ ਜਾਈ ਇਤ ਨਿਤ ਰਖੁ ਹੁ ਲਗਾਰੋ ਤਉ ਸੰਸਾਰ ਚਰਨ ਲਗ ਤਰੀਐ ਸਬਨਾ ਨ ਤੁਮਸਾਰ ਸਲੋਕ ਮਹਲਾ ਪੰਜਵਾ ਤੇਰਾ ਕੀਤਾ ਜਤੁ ਨਹੀਂ ਹੇ ਰਾਮਤੋਰੀ ਸਤੁਰ ਸੰਜਣ ਕੇ ਦਿਆ ਨਾਨਕ ਤਾਉ ਮੋਹਿਲਕ ਜੀਵਾ